ਪਾਤਸ਼ਾਹ ਕਹਿੰਦੇ ਭਾਵੇਂ ਸਾਰੀ ਰਾਤ ਜਾਗਦਾ ਰਹੇ, ਸਾਰੀ ਰਾਤ ਦਾ ਜਗਰਾਤਾ ਕਰਦਾ ਰਹੇ, ਪਰ ਹਉਮੈ ਵਿੱਚ ਫਸੇ ਰਿਹਾ, ਵਿਕਾਰਾਂ ਵੱਲੋਂ ਜੇ ਤੂੰ ਜਾਗਿਆ ਨਾ, ਵਿਕਾਰਾਂ ਵੱਲੋਂ ਤੇਰੇ ਅੰਦਰ ਜਾਗਰਤੀ ਨਾ ਆਈ, ਤਾਂ ਤੇਰਾ ਜਗਰਾਤਾ ਵੀ ਕਿਸੇ ਕੰਮ ਦਾ ਨਹੀਂ ਹੈ। ਆਖੋ ਸਤਨਾਮ। ਹਉਮੈ ਵਿੱਚ ਟਿਕੇ ਰਹਿ ਕੇ ਕੀਤੀ ਹੋਈ ਪਰਮਾਤਮਾ ਦੀ ਭਗਤੀ ਵੀ ਉਹਦੇ ਦਰ ਤੇ ਕਬੂਲ ਨਹੀਂ ਹੁੰਦੀ। ਮਨਮੁਖ ਦਰ ਢੋਈ ਨਾ ਲਹੇ, ਭਾਏ ਦੂਜੈ ਕਰਮ ਕਮਾਏ। ਪਾਤਸ਼ਾਹ ਜੀ ਫਰਮਾਨ ਕਰਦੇ ਹਨ ਕਿ ਭਾਈ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਮਾਲਕ ਤੋਂ ਬਿਨਾਂ ਹੋਰ ਹੋਰ ਦੇ ਪ੍ਰੇਮ ਵਿੱਚ ਕਰਮ ਕਰਕੇ ਪਰਮਾਤਮਾ ਦੇ ਦਰ ਤੇ ਆਸਰਾ ਨਹੀਂ ਲੱਭ ਸਕਦੇ। ਆਖੋ ਸਤਨਾਮ। ਆਸਰਾ ਨਹੀਂ ਮਿਲਦਾ ਕਿਉਂਕਿ ਪ੍ਰੀਤ ਇੱਕ ਨਾਲ ਇੱਕ ਤੇ ਭਰੋਸਾ ਰੱਖ, ਇੱਕ ਨਾਲ ਜੁੜਿਆ ਰਹੇ, ਉਹ ਬਖਸ਼ਿਸ਼ਾਂ ਕਰਦਾ ਹੈ। ਥਿਰ ਕਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਜੇ ਤੂੰ ਨਾਮ ਤੋਂ ਬਿਨਾਂ ਜ਼ਿੰਦਗੀ ਜਿਉ ਰਿਹਾ ਹੈ, ਭਜਨ ਤੋਂ ਬਿਨਾਂ, ਬਾਣੀ ਤੋਂ ਬਿਨਾਂ ਆਪਣਾ ਜੀਵਨ ਜਿਉ ਰਿਹਾ ਹੈ, ਤਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਗਿਆਨ ਬਖਸ਼ਿਸ਼ ਕਰਦੇ ਹਨ ਕਿ ਧਿਰਗ ਖਾਣਾ, ਧ੍ਰਿਗ ਪਹਿਨਣਾ, ਜਿਨ ਦੂਜੈ ਭਾਏ ਪਿਆਰ। ਪਾਤਸ਼ਾਹ ਕਹਿੰਦੇ ਭਾਈ ਜਿਨ੍ਹਾਂ ਮਨੁੱਖਾਂ ਦੀ ਲਗਨ ਇਸ ਸੰਸਾਰ ਰੂਪੀ ਮਾਇਆ ਦੇ ਮੋਹ ਵਿੱਚ ਟਿਕੀ ਰਹਿੰਦੀ ਹੈ, ਉਹਨਾਂ ਦਾ ਚੰਗੇ ਚੰਗੇ ਪਦਾਰਥ ਖਾਣਾ ਤੇ ਚੰਗੇ ਚੰਗੇ ਕੱਪੜੇ ਹੰਢਾਉਣਾ ਵੀ ਉਹਨਾਂ ਵਾਸਤੇ ਫਿਟਕਾਰ ਯੋਗ ਜੀਵਨ ਬਣਦਾ ਹੈ। ਗੁਰਮੰਤਰਹੀਣ ਜੋ ਪ੍ਰਾਣੀ, ਧ੍ਰਿਗੰਤ ਜਨਮ ਭ੍ਰਸ਼ਟਣ ਹੈ। ਤੇ ਤੂੰ ਪੁੰਨ ਦਾਨ ਦਇਆ ਤੋਂ ਬਿਨਾਂ ਆਪਣੀ ਮਾਇਆ ਦੇ ਰਸ ਵਿੱਚ ਜ਼ਿੰਦਗੀ ਜਿਉ ਰਿਹਾ ਹੈ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਤੂੰ ਕਿਰਤ ਕਰ ਤੇ ਵੰਡ ਕੇ ਛਕ ਤੇ ਨਾਮ ਜਪ। ਧੰਨ ਬਾਬਾ ਨੰਦ ਸਿੰਘ ਜੀ ਇੱਕ ਬਚਨ ਕਰਿਆ ਕਰਦੇ ਸਨ ਕਿ ਭਾਈ ਵੰਡ ਕੇ ਛਕਣਾ ਵੀ ਮਨੁੱਖ ਲਈ ਬਹੁਤ ਜ਼ਰੂਰੀ ਹੈ।
ਤੇ ਵੰਡ ਕੇ ਛਕਣਾ ਬੰਦਗੀ ਹੈ ਤੇ ਦਿਖਾ ਕੇ ਖਾਣਾ ਸ਼ਰਮਿੰਦਗੀ ਹੈ। ਭਾਵ ਅਸੀਂ ਅੱਛੇ ਅੱਛੇ ਭੋਜਨ ਛਕ ਰਹੇ ਹਾਂ, ਪਰ ਲੋੜਵੰਦ ਨੂੰ ਵਿਖਾ ਵਿਖਾ ਕੇ ਖਾਣਾ ਸ਼ਰਮਿੰਦਗੀ ਹੈ ਤੇ ਛੁਪਾ ਕੇ ਖਾਣਾ, ਲੁਕੋ ਕੇ ਖਾਣਾ ਗੰਦਗੀ ਹੈ। ਆਖੋ ਸਤਨਾਮ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਹਾ ਪਛਾਣੈ ਸੇ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਐ, ਤੇਰੇ ਘਰ ਦੀ ਰਸੋਈ ਵੀ ਗੁਰੂ ਘਰ ਦੇ ਹੀ ਲੰਗਰ ਵਾਂਗੂ ਹੋਵੇ। ਜਿੱਥੇ ਗੁਰਮੁਖੋ ਗਿਣ ਕੇ ਪ੍ਰਸ਼ਾਦੇ ਪੱਕਦੇ ਆ, ਉੱਥੇ ਤਰੱਕੀ ਨਹੀਂ ਹੋ ਸਕਦੀ। ਜਿੱਥੇ ਲੋੜਵੰਦ ਲਈ ਦਰਵਾਜ਼ਾ ਬੰਦ ਹੈ, ਜਿੱਥੇ ਭੁੱਖੇ ਜਾਨਵਰ ਨੂੰ ਪ੍ਰਸ਼ਾਦਾ ਨਹੀਂ ਮਿਲਦਾ, ਜਿੱਥੇ ਕਦੇ ਭੁੱਖੇ ਨੂੰ ਪ੍ਰਸ਼ਾਦਾ ਨਹੀਂ ਮਿਲਿਆ, ਕਿਸੇ ਕੂਕਰ ਕੁੱਤੇ ਜਾਨਵਰ ਨੂੰ ਵੀ ਪ੍ਰਸ਼ਾਦਾ ਨਹੀਂ ਮਿਲਿਆ, ਤੇ ਫਿਰ ਐਸੇ ਰੋਗ ਲੱਗ ਜਾਂਦੇ ਆ ਕਿ ਮਨੁੱਖ ਨੂੰ ਵੀ ਲੰਗਰ ਛਕਣ ਤੋਂ ਵੈਦ ਮਨਾ ਕਰ ਦਿੰਦੇ ਆ। ਆਖੋ ਸਤਨਾਮ। ਕਿ ਤੂੰ ਕੁਛ ਨਹੀਂ ਖਾ ਪੀ ਸਕਦਾ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਹਰ ਇੱਕ ਦੀ ਭੁੱਖ ਨੂੰ ਫੀਲ ਕਰਿਆ ਕਰ, ਕਿ ਫਰੀਦਾ ਮੌਤੋਂ ਭੁੱਖ ਬੁਰੀ, ਮੌਤ ਤੋਂ ਵੀ ਭੁੱਖ ਹੈ ਜਿਹੜੀ ਉਹ ਬੁਰੀ ਹੈ, ਝੱਲਣੀ ਬੜੀ ਔਖੀ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਧ੍ਰਿਗ ਖਾਣਾ ਧ੍ਰਿਗ ਪਹਿਨਣਾ, ਜਿੰਨਾ ਦੂਜੈ ਪਾਏ ਪਿਆਰ। ਸਾਡੇ ਘਰ ਵਿੱਚ ਕੁਛ ਕੁ ਗੱਲਾਂ ਗੁਰੂ ਦੇ ਹੁਕਮ ਨਾਲ ਜੇ ਲਾਗੂ ਹੋ ਜਾਣ, ਇੱਕ ਤੇ ਲੰਗਰ ਪ੍ਰਸ਼ਾਦਾ ਬਣਾਉਣ ਵੇਲੇ ਵਾਹਿਗੁਰੂ ਕਹਿਣਾ, ਨਾਮ ਜਪਣਾ। ਦੂਸਰਾ ਨੰਬਰ ਪ੍ਰਸ਼ਾਦਾ ਜਾਂ ਆਟਾ ਗੁੰਨਣਾ, ਦਾਲਾਂ ਬਣਾਉਣਾ ਤੇ ਸਿਰ ਢਕਿਆ ਹੋਵੇ, ਇਹ ਸਾਡੇ ਗੁਰੂ ਦੀ ਮਰਿਆਦਾ ਹੈ। ਕਿਉਂਕਿ ਜਿੱਥੇ ਨਾਮ ਜਪਦੇ ਹਾਂ, ਜਿੱਥੇ ਅਸੀਂ ਗੁਰੂ ਕਾ ਲੰਗਰ ਸਮਝ ਕੇ ਪ੍ਰਸ਼ਾਦਾ ਛਕਦੇ ਹਾਂ ਤੇ ਗੁਰੂ ਸਾਹਿਬ ਜੀ ਹਾਜ਼ਰ ਹੁੰਦੇ ਆ, ਫਿਰ ਸਾਡੇ ਪ੍ਰਸ਼ਾਦੇ ਵਿੱਚ ਕੋਈ ਐਦਾਂ ਦੀ ਚੀਜ਼ ਨਾ ਆ ਜਾਏ। ਕਈ ਵਾਰੀ ਵਾਲ ਵੀ ਆ ਜਾਂਦੇ ਆ, ਸਾਡੇ ਕੇਸ ਵੀ ਆ ਜਾਂਦੇ ਆ। ਇਸ ਕਰਕੇ ਸਿਰ ਜਿਹੜਾ ਆ ਉਹ ਢਕਿਆ ਹੋਣਾ ਚਾਹੀਦਾ। ਇੱਕ ਪ੍ਰਸ਼ਾਦਾ ਜਿਹੜਾ ਉਹ ਵੱਧ ਹੋਣਾ ਚਾਹੀਦਾ। ਕੋਈ ਲੋੜਵੰਦ ਆ ਜਾਏ, ਕੋਈ ਜਾਨਵਰ ਆ ਜਾਏ, ਉਹਨੂੰ ਪ੍ਰਸ਼ਾਦਾ ਛਕਾ ਸਕੀਏ। ਤੇ ਤੀਸਰਾ ਨੰਬਰ, ਘਰ ਵਿੱਚ ਕਦੇ ਰਸੋਈ ਵਿੱਚ ਬਹੁਤਾ ਦੇਰ ਜੂਠੇ ਬਰਤਨ ਵੀ ਨਹੀਂ ਰੱਖਣੇ ਚਾਹੀਦੇ। ਹਮੇਸ਼ਾ ਸਫਾਈ ਤੇ ਗੁਰੂ ਦਾ ਪਹਿਰਾ ਹੋਣਾ ਚਾਹੀਦਾ। ਆਖੋ ਸਤਨਾਮ। ਫਿਰ ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰਦੇ ਆ। ਨਹੀਂ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਇਸ ਤੋਂ ਬਿਨਾਂ ਬਿਸਟਾ ਕੇ ਕੀੜੇ ਬਿਸਟਾ ਰਾਤੇ ਮਰ ਜੰਮੈ ਹੋਏ ਖੁਆਰ। ਧਿਰਗ ਖਾਣਾ ਧਿਰਗ ਪਹਿਨਣਾ, ਜਿਨ ਦੂਜੈ ਭਾਏ ਪਿਆਰ, ਬਿਸਟਾ ਕੇ ਕੀੜੇ ਬਿਸਟਾ ਰਾਤੇ ਮਰ ਜੰਮੈ ਹੋਏ ਖੁਆਰ। ਕਹਿੰਦੇ ਜਿਵੇਂ ਗੰਦਗੀ ਦੇ ਕੀੜੇ ਗੰਦਗੀ ਵਿੱਚ ਮਸਤ ਰਹਿੰਦੇ ਹਨ, ਤਿਵੇਂ ਇਸ ਸੰਸਾਰ ਰੂਪੀ ਮਾਇਆ ਦੇ ਵਿੱਚ ਫਸ ਕੇ ਮਨੁੱਖ ਵਿਕਾਰਾਂ ਦੀ ਗੰਦਗੀ ਵਿੱਚ ਹੀ ਪਿਆ ਰਹਿੰਦਾ ਹੈ ਤੇ ਜਨਮ ਮਰਨ ਦੇ ਗੇੜ ਵਿੱਚ ਫਸ ਕੇ ਹਮੇਸ਼ਾ ਦੁਖੀ ਹੁੰਦਾ ਰਹਿੰਦਾ ਹੈ। ਜਿਨ ਕੋ ਸਤਿਗੁਰ ਭੇਟਿਆ ਤਿਨਾ ਬਿਟਹੋ ਬਲ ਜਾਓ। ਜਿਨ੍ਹਾਂ ਵਡਭਾਗੀਆਂ ਨੂੰ ਗੁਰੂ ਮਿਲ ਪੈਂਦਾ ਹੈ, ਗੁਰੂ ਨਾਲ ਮੇਲ ਹੋ ਜਾਂਦਾ ਹੈ, ਉਹਨਾਂ ਨੂੰ ਇਹਨਾਂ ਗੱਲਾਂ ਦੀ ਸੋਝੀ ਆ ਜਾਂਦੀ ਹੈ ਤੇ ਮੈਂ ਐਸੇ ਗੁਰੂ ਤੋਂ ਸਦਕੇ ਜਾਂਦਾ ਹਾਂ। ਤਿਨ ਕੀ ਸੰਗਤ ਮਿਲ ਰਹਾ, ਸੱਚੇ ਸੱਚ ਸਮਾਓ। ਇਸ ਤਰ੍ਹਾਂ ਮੇਰੀ ਤਾਂਘ ਹੈ ਕਿ ਮੈਂ ਉਹਨਾਂ ਦੀ ਸੰਗਤ ਵਿੱਚ ਟਿਕਿਆ ਰਹਾਂ ਅਤੇ ਇਸ ਤਰ੍ਹਾਂ ਫਿਰ ਮੈਂ ਸਦਾ ਥਿਰ ਉਸ ਮਾਲਕ ਦੀ, ਉਸ ਪ੍ਰਭੂ ਦੀ ਯਾਦ ਵਿੱਚ ਟਿਕਿਆ ਰਹਾਂ। ਪੂਰੈ ਭਾਗ ਗੁਰ ਪਾਈਐ, ਉਪਾਏ ਕਿਤੈ ਨਾ ਪਾਇਆ ਜਾਏ। ਪਰ ਸਤਿਗੁਰੂ ਜੀ ਬਹੁਤ ਵੱਡੀ ਕਿਸਮਤ ਤੇ ਭਾਗਾਂ ਨਾਲ ਮਿਲਦਾ ਹੈ, ਕਿਸੇ ਵੀ ਹੋਰ ਹੀਲੇ ਨਾਲ ਨਹੀਂ ਲੱਭਿਆ ਜਾ ਸਕਦਾ। ਪੂਰੈ ਭਾਗ ਗੁਰ ਪਾਈਐ, ਕਿਤੈ ਨਾ ਪਾਇਆ ਜਾਏ। ਸਤਿਗੁਰ ਤੇ ਸਹਜ ਊਪਜੈ, ਹਉਮੈ ਸ਼ਬਦ ਜਲਾਏ। ਮਹਾਰਾਜ ਕਹਿੰਦੇ ਸਤਿਗੁਰੂ ਦੇ ਸ਼ਬਦ ਨਾਲ, ਗੁਰੂ ਦੇ ਸ਼ਬਦ ਦੀ ਬਰਕਤ ਨਾਲ ਅੰਦਰੋਂ ਹਉਮੈ ਸਾੜ ਕੇ ਗੁਰੂ ਦੇ ਰਾਹੀਂ ਅੰਦਰ ਆਤਮਿਕ ਅਡੋਲਤਾ ਪੈਦਾ ਹੋ ਜਾਂਦੀ ਹੈ। ਹਰ ਸਰਣਾਈ ਭਜ ਮਨ ਮੇਰੇ, ਸਭ ਕਿਛ ਕਰਣੈ ਜੋਗ। ਇਸ ਕਰਕੇ ਆਪਣੇ ਮਨ ਨੂੰ ਕਿਹਾ ਕਰ ਕਿ ਹੇ ਮਨਾ, ਗੁਰੂ ਦੇ ਰਾਹੀਂ ਪਰਮਾਤਮਾ ਦੀ ਸ਼ਰਨ ਪਿਆ ਰਹਿ ਤੇ ਉਹ ਪਰਮਾਤਮਾ ਸਭ ਕੁਝ ਕਰਨ ਦੇ ਸਮਰੱਥ ਹੈ, ਉਹ ਸਭ ਕੁਝ ਕਰਨ ਦੇ ਯੋਗ ਹੈ। ਉਹਦਾ ਕੀਤਾ ਕਰਾਇਆ ਹੀ ਇਸ ਸ੍ਰਿਸ਼ਟੀ ਦੇ ਉੱਪਰ, ਸੰਸਾਰ ਦੇ ਉੱਪਰ ਵਰਤ ਰਿਹਾ ਹੈ। ਨਾਨਕ ਨਾਮ ਨਾ ਵਿਸਰੈ, ਜੋ ਕਿਛ ਕਰੈ ਸੋ ਹੋਗ। ਤੂੰ ਅਰਦਾਸ ਕਰਦਾ ਰਿਹਾ ਕਰ ਕਿ ਪਰਮਾਤਮਾ ਦਾ ਨਾਮ ਨਾ ਭੁੱਲ ਜਾਏ, ਇਹ ਅਰਦਾਸ ਕਰਿਆ ਕਰ, ਸੱਚੇ ਪਾਤਸ਼ਾਹ ਬਸ ਤੂੰ ਨਾ ਭੁੱਲਈਂ, ਤੇਰਾ ਨਾਮ ਨਾ ਭੁੱਲੇ, ਜੋ ਤੈਨੂੰ ਭਾਉਂਦਾ ਹੈ ਉਹ ਕੰਮ ਕਰਾਈਂ, ਜੋ ਤੂੰ ਕਰ ਰਿਹਾ ਉਹ ਵੀ ਵਾਹ ਵਾਹ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੋ ਤੂੰ ਕਰਾ ਰਿਹਾ ਉਹ ਵੀ ਵਾਹ ਵਾਹ ਹੈ।
ਨਾਨਕ ਨਾਮ ਨਾ ਵਿਸਰੈ ਜੋ ਕਿਛ ਕਰੈ ਸੋ ਹੋਗ। ਕਿ ਤੇਰਾ ਨਾਮ ਨਾ ਵਿਸਰ ਜਾਏ, ਕਿ ਤੇਰਾ ਨਾਮ ਨਾ ਭੁੱਲ ਜਾਏ। ਜੋ ਕਿਛ ਕਰੈ ਸੋ ਹੋਗ, ਉਹੀ ਕੁਝ ਉਹ ਆਪ ਕਰਦਾ ਹੈ, ਭਾਵ ਉਹਦਾ ਨਾਮ ਹੀ ਉਹਦੀ ਮਿਹਰ ਨਾਲ ਪ੍ਰਾਪਤ ਹੁੰਦਾ ਹੈ। ਬਿਪਾਸ ਪ੍ਰਭਾਤੀ ਮਹੱਲਾ ਪੰਜਵਾਂ ਅਸ਼ਟਪਦੀਆ। ਰਾਗ ਪ੍ਰਭਾਤੀ ਦੇ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਪੰਜਵੀਂ ਜੋਤ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅਸ਼ਟਪਦੀਆਂ ਭਾਵ 8 ਬੰਦਾਂ ਵਾਲੀ ਬਾਣੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ, ਬਖਸ਼ਿਸ਼ ਨਾਲ ਮਿਲਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਦੇਖੋ ਜਿਵੇਂ ਅਸੀਂ ਆਪਣੇ ਪਰਿਵਾਰ ਵਿੱਚ ਰਹਿੰਦੇ ਹਾਂ, ਗੁਰੂ ਅਰਜਨ ਦੇਵ ਜੀ ਮਹਾਰਾਜ, ਮਾਤ ਪਿਤਾ ਭਾਈ ਸੁਤ ਬਨਤਾ, ਚੁਗੈ ਚੋਗ ਆਨੰਦ ਸਿਉ ਜੁਗਤਾ। ਪਾਤਸ਼ਾਹ ਕਹਿੰਦੇ ਜਿਵੇਂ ਮਾਂ, ਪਿਓ, ਭਰਾ, ਪੁੱਤਰ, ਇਸਤਰੀ, ਪਰਿਵਾਰ ਦੇ ਸਾਰੇ ਸਾਥੀ ਚੁਗੈ ਚੋਗ, ਕਹਿੰਦੇ ਰਲ ਕੇ ਮੌਜ ਨਾਲ ਮਾਇਆ ਦੇ ਭੋਗ ਭੋਗਦੇ ਹਨ। ਹੁਣ ਅਸੀਂ ਰਲ ਮਿਲ ਕੇ ਸਾਰਾ ਪਰਿਵਾਰ ਉਹਦੇ ਪਦਾਰਥ ਛਕਦੇ ਹਾਂ ਤੇ ਮਸਤੀ ਕਰਦੇ ਹਾਂ। ਚੋਗ ਚੁਗੈ ਆਨੰਦ ਸਿਉ ਜੁਗਤਾ, ਕਹਿੰਦੇ ਰਲ ਕੇ ਮੌਜ ਨਾਲ ਮਾਇਆ ਦੇ ਭੋਗ ਭੋਗਦੇ ਹਨ। ਉਰਜ ਪਰਿਓ ਮਨ ਮੀਠ ਮੋਹਾਰਾ। ਸਭਨਾਂ ਦੇ ਮਨ ਵਿੱਚ ਮਾਇਆ ਮੋਹ ਦੀ ਮਿਠਾਸ ਹੈ ਇੱਕ ਐਸੀ। ਇਸ ਮਿਠਾਸ ਦੇ ਵਿੱਚ ਅਸੀਂ ਫਸੇ ਹੋਏ ਹਾਂ, ਫਸੇ ਰਹਿੰਦੇ ਹਾਂ। ਉਰਜ ਪਰਿਓ ਮਨ ਮੀਠ ਮੋਹਾਰਾ। ਸਭਨਾਂ ਦੇ ਮਨ ਵਿੱਚ ਇਹ ਰਸ ਹੈ। ਗੁਣ ਗਾਹਕ ਮੇਰੇ ਪ੍ਰਾਣ ਆਧਾਰਾ। ਪਰ ਸਤਿਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੇ ਗੁਣਾਂ ਦੇ ਗਾਹਕ ਸੰਤ ਜਨ ਮੇਰੀ ਜ਼ਿੰਦਗੀ ਦਾ ਆਸਰਾ ਬਣ ਜਾਂਦੇ ਹਨ। ਏਕ ਹਮਾਰਾ ਅੰਤਰਜਾਮੀ, ਕਿ ਭਾਈ ਉਹ ਸਭ ਦੇ ਮਨ ਦੀ, ਦਿਲ ਦੀ ਜਾਣਨ ਵਾਲਾ ਪਰਮਾਤਮਾ ਹੀ ਮੇਰਾ ਰਾਖਾ ਹੈ। ਧਰ ਏਕਾ ਮੈਂ ਟਿਕ ਏਕ ਸਕੀ, ਸਿਰ ਸਾਹਾਂ ਵਡ ਪੁਰਖ ਸੁਆਮੀ। ਮੈਨੂੰ ਸਿਰਫ ਪਰਮਾਤਮਾ ਦਾ ਆਸਰਾ ਹੈ, ਮੈਨੂੰ ਸਿਰਫ ਇੱਕ ਪਰਮਾਤਮਾ ਦਾ ਹੀ ਸਹਾਰਾ ਹੈ। ਧਰ ਏਕਾ ਮੈਂ ਟਿਕ ਏਕਸ, ਮੈਨੂੰ ਉਹ ਤੇ ਹੀ ਟੇਕ ਹੈ ਕਿ ਮੇਰਾ ਉਹ ਮਾਲਕ ਵੱਡੇ ਵੱਡੇ ਬਾਦਸ਼ਾਹਾਂ ਦਾ ਵੀ ਬਾਦਸ਼ਾਹ, ਉਹਨਾਂ ਦਾ ਮਾਲਕ ਹੈ। ਆਖੋ ਸਤਨਾਮ।
ਸਿਰ ਸਾਹਾਂ ਵੱਡ ਪੁਰਖ ਸੁਆਮੀ, ਛਲ ਲਾ ਨਾਗਨ ਸਿਉ ਮੇਰੀ ਟੂਟਨ ਹੋਈ। ਸੋ ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਗੁਰੂ ਦੀ ਕਿਰਪਾ ਨਾਲ ਇਸ ਛਲ ਕਰਨ ਵਾਲੀ ਸਪਣੀ ਮਾਇਆ ਨਾਲੋਂ ਮੇਰਾ ਸੰਬੰਧ ਟੁੱਟ ਗਿਆ ਹੈ। ਸੰਸਾਰ ਰੂਪੀ ਮਾਇਆ ਭਾਵ ਜਿਹੜੀ ਵੀ ਚੀਜ਼ ਤੈਨੂੰ ਗੁਰੂ ਸਾਹਿਬ ਜੀ ਨਾਲੋਂ ਤੋੜਦੀ ਹੈ। ਗੁਰ ਕਹਿਆ ਇਹ ਝੂਠੀ ਧੋਹੀ, ਕਿਉਂਕਿ ਸਤਿਗੁਰੂ ਨੇ ਮੈਨੂੰ ਇਹ ਦੱਸ ਦਿੱਤਾ ਕਿ ਇਹ ਭਾਈ ਝੂਠੀ ਹੈ, ਇਹ ਠੱਗੀ ਹੈ, ਇਹ ਠੱਗ ਬੂਟੀ ਹੈ, ਤੈਨੂੰ ਇਹਨੇ ਠੱਗ ਲੈਣਾ ਹੈ ਤੇ ਤੂੰ ਇਹਦੇ ਨਾਲੋਂ ਸੁਰਤ ਤੋੜ ਕੇ ਕਿਸੇ ਵੇਲੇ ਰੱਬ ਦੀ ਬੰਦਗੀ ਵੀ ਕਰਿਆ ਕਰ। ਗੁਰ ਕਹਿਆ, ਗੁਰੂ ਦਾ ਕਹਿਆ, ਇਹ ਝੂਠੀ ਧੋਹੀ, ਮੈਨੂੰ ਗੁਰੂ ਦੇ ਕਹੇ ਤੋਂ ਪਤਾ ਲੱਗਿਆ ਕਿ ਤੇ ਝੂਠੀ ਝੂਠ ਹੈ। ਮੁਖ ਮੀਠੀ ਖਾਈ ਕੌਰਾਏ, ਇਹ ਮਾਇਆ ਉਸ ਚੀਜ਼ ਵਰਗੀ ਹੈ ਜੋ ਮੂੰਹ ਵਿੱਚ ਮਿੱਠੀ ਲੱਗਦੀ ਹੈ, ਪਰ ਖਾਧਿਆਂ ਇਹਦਾ ਸਵਾਦ ਬਹੁਤ ਹੀ ਕੌੜਾ ਹੈ। ਆਖੋ ਸਤਨਾਮ। ਮੁਖ ਮੀਠੀ ਖਾਈ ਕੌਰਾਏ, ਕੌਰਾਏ ਭਾਵ ਕੀ ਕੌੜੀ ਹੈ। ਅੰਮ੍ਰਿਤ ਨਾਮ ਮਨ ਰਹਿਆ ਅੰਗਾਏ, ਇਸ ਤਰ੍ਹਾਂ ਮੇਰਾ ਮਨ ਆਤਮਿਕ ਜੀਵਨ ਦੇਣ ਵਾਲੇ ਹਰੀ ਨਾਮ ਨਾਲ ਰੱਜਿਆ ਰਹਿੰਦਾ ਹੈ। ਅੰਮ੍ਰਿਤ ਨਾਮ ਆਤਮਿਕ ਜੀਵਨ ਦੇਣ ਵਾਲਾ, ਅਮਰ ਕਰ ਦੇਣ ਵਾਲਾ। ਲੋਭ ਮੋਹ ਸਿਉ ਗਈ ਬਿਖੋਟ, ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਲੋਭ ਮੋਹ ਆਦਿਕ ਨਾਲੋਂ ਮੇਰਾ ਇਤਵਾਰ ਹੈ ਜਿਹੜਾ ਉਹ ਮੁੱਕ ਗਿਆ ਹੈ। ਗੁਰ ਕਿਰਪਾਲ ਮੋਹਿ ਕੀਨੀ ਛੋਟ, ਕਿਰਪਾਲ ਕਿਰਪਾ ਦੇ ਖਜ਼ਾਨੇ ਗੁਰੂ ਨੇ ਮੇਰੇ ਉੱਤੇ ਇਹ ਬਖਸ਼ਿਸ਼ ਕਰ ਦਿੱਤੀ, ਮੇਰੇ ਉੱਤੇ ਇਹ ਮਿਹਰ ਕਰ ਦਿੱਤੀ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਇਹ ਐਸੀ ਠਗਵਾਰੀ ਹੈ, ਇਹਨੇ ਬੜੇ ਘਰ ਤੇ ਬੜੇ ਠੱਗਾਂ ਦੇ ਟੋਲੇ, ਇਹ ਠਗਵਾਰੀ ਬਹੁਤ ਘਰ ਗਾਲੇ। ਕਹਿੰਦੇ ਠੱਗਾਂ ਦੇ ਇਸ ਟੋਲੇ ਨੇ ਅਨੇਕਾਂ ਹਿਰਦੇ ਰੂਪੀ ਘਰ ਸੀ ਜਿਹੜੇ ਉਹ ਤਬਾਹ ਕਰ ਛੱਡੇ ਆ। ਆਖੋ ਸਤਨਾਮ। ਇਹ ਠਗਵਾਰੀ ਬਹੁਤ ਘਰ ਗਾਲੇ, ਪਰ ਹਮ ਗੁਰ ਰਾਖ ਲੀਏ ਕਿਰਪਾਲੇ। ਪਰ ਮੇਰੇ ਤੇ ਉਸ ਵਾਹਿਗੁਰੂ ਨੇ, ਪ੍ਰਮਾਤਮਾ ਨੇ ਐਸੀ ਬਖਸ਼ਿਸ਼ ਕੀਤੀ, ਐਸੀ ਰਹਿਮਤ ਕੀਤੀ ਕਿ ਦਇਆ ਦੇ ਸੋਮੇ ਗੁਰੂ ਨੇ ਮੈਨੂੰ ਬਚਾ ਲਿਆ ਹੈ। ਹਮ ਗੁਰ ਰਾਖ ਲੀਏ ਕਿਰਪਾਲੇ, ਇਹ ਠਗਵਾਰੀ ਬਹੁਤ ਘਰ ਗਾਲੇ।
ਹਮ ਗੁਰ ਰਾਖ ਲੀਏ ਕਿਰਪਾਲੇ। ਕਾਮ ਕ੍ਰੋਧ ਸਿਉ ਠਾਟ ਨਾ ਬਣਿਆ, ਗੁਰ ਉਪਦੇਸ਼ ਮੋਹਿ ਕਾਨੀ ਸੁਣਿਆ। ਹੁਣ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕ ਨਾਲ ਮੇਰੀ ਸਾਂਝ ਨਹੀਂ ਬਣੀ। ਕਾਮ ਕ੍ਰੋਧ ਸਿਉ ਠਾਟ ਨਾ ਬਣਿਆ, ਠਾਟ ਕਹਿੰਦੇ ਆ ਮੇਲ, ਮੇਲ ਨਾ ਬਣਿਆ ਭਾਵ। ਗੁਰ ਉਪਦੇਸ਼ ਮੋਹਿ ਕਾਨੀ ਸੁਣਿਆ, ਜਦੋਂ ਮੈਂ ਗੁਰੂ ਜੀ ਦੇ ਉਪਦੇਸ਼ ਨੂੰ ਬੜੇ ਧਿਆਨ ਨਾਲ ਤੇ ਕੰਨਾਂ ਨਾਲ ਸੁਣਿਆ, ਸਰਵਣ ਕੀਤਾ। ਗੁਰ ਉਪਦੇਸ਼ ਮੋਹਿ ਕਾਨੀ ਸੁਣਿਆ। ਜੈ ਦੇਖੋ ਤੈ ਮਹਾ ਚੰਡਾਲ। ਹੁਣ ਮੈਂ ਜਿੱਧਰ ਵੇਖਦਾ ਉੱਧਰੇ ਵੱਡੇ ਚੰਡਾਲ ਆਪਣਾ ਜ਼ੋਰ ਪਾ ਰਹੇ ਹਨ। ਮੈਨੂੰ ਇਹ ਨਜ਼ਰ ਆਉਂਦਾ ਹੈ ਕਿ ਵੱਡੇ ਚੰਡਾਲ ਮੇਰੇ ਉੱਤੇ ਜ਼ੋਰ ਪਾ ਰਹੇ ਹਨ। ਰਾਖ ਲੀਏ ਆਪਣੇ ਗੁਰ ਗੋਪਾਲ। ਤੇ ਮੈਨੂੰ ਤਾਂ ਮੇਰੇ ਸਤਿਗੁਰੂ ਨੇ, ਗੋਪਾਲ ਨੇ ਇਹਨਾਂ ਤੋਂ ਬਚਾ ਲਿਆ ਹੈ। ਦਸ ਨਾਰੀ ਮੈਂ ਕਰੀ ਦੁਹਾਗਣ, ਗੁਰ ਕਹਿਆ ਇਹ ਰਸੈ ਬਿਖਾਗਨ। ਆਪਣੀਆਂ ਦਸਾਂ ਹੀ ਇੰਦਰੀਆਂ ਨੂੰ ਮੈਂ ਇਸ ਤੋਂ ਛੁੱਟੜ ਕਰ ਦਿੱਤਾ। ਦਸ ਨਾਰੀ ਮੈਂ ਕਰੀ ਦੁਹਾਗਣ, ਗੁਰ ਕਹਿਆ ਇਹ ਰਸੈ ਬਿਖਾਗਨ। ਤੇ ਰਸਾਂ ਦੀ ਖੁਰਾਕ ਅਪਣਾਣੀ ਮੈਂ ਬੰਦ ਕਰ ਦਿੱਤੀ, ਕਿਉਂਕਿ ਗੁਰੂ ਨੇ ਮੈਨੂੰ ਦੱਸਿਆ ਕਿ ਇਹ ਰਸਾਂ ਦੀ ਆਤਮਿਕ ਮੌਤ ਲਿਆਉਣ ਵਾਲੀ ਇੱਕ ਬਹੁਤ ਹੀ ਭਿਆਨਕ ਅਗਨੀ ਹੈ, ਅੱਗ ਹੈ। ਆਖੋ ਸਤਨਾਮ। ਇਨ ਸਨ ਬੰਦੀ ਰਸਾਤਲ ਜਾਏ। ਇਹਨਾਂ ਰਸਾਂ ਨਾਲ ਮੇਲ ਰੱਖਣ ਵਾਲਾ ਪ੍ਰਾਣੀ ਆਤਮਿਕ ਮੌਤ ਦੀ ਨੀਵੀਂ ਖੱਡ ਵਿੱਚ ਜਾ ਪੈਂਦਾ ਹੈ, ਜਦੋਂ ਜਿਹਦੇ ਵਿੱਚੋਂ ਉਹ ਤੋਂ ਕਦੇ ਨਿਕਲਿਆ ਵੀ ਨਹੀਂ ਜਾਂਦਾ। ਇਨ ਸਨਬੰਦੀ ਰਸਾਤਲ ਜਾਏ, ਹਮ ਗੁਰ ਰਾਖੇ ਹਰ ਲਿਵ ਲਾਏ। ਪਰ ਪਰਮਾਤਮਾ ਦੀ ਲਗਨ ਪੈਦਾ ਕਰਕੇ ਗੁਰੂ ਨੇ ਮੈਨੂੰ ਇਹਨਾਂ ਰਸਾਂ ਤੋਂ ਵੀ ਬਚਾ ਲਿਆ ਹੈ। ਅਹੰ ਮੇਵ ਸਿਉ ਮਸਲਤ ਛੋਡੀ। ਮੈਂ ਹੰਕਾਰ ਨਾਲ ਵੀ ਮਿਲਾਪ ਛੱਡ ਦਿੱਤਾ। ਜਦੋਂ ਇੰਨੇ ਰੋਗਾਂ ਤੋਂ ਬੰਦਾ ਖਲਾਸੀ ਪ੍ਰਾਪਤ ਕਰ ਗਿਆ, ਫਿਰ ਸ਼ਾਂਤੀ ਤਾਂ ਆਪਣੇ ਆਪ ਆ ਜਾਣੀ ਹੈ। ਆਖੋ ਸਤਨਾਮ। ਅਹੰ ਮੇਵ ਸੋ ਮਸਲਤ ਛੋਡੀ, ਮੈਂ ਹੰਕਾਰ ਨਾਲ ਵੀ ਮੇਲ ਮਿਲਾਪ ਛੱਡ ਦਿੱਤਾ। ਗੁਰ ਕਹਿਆ ਇਹ ਮੂਰਖ ਹੋਡੀ। ਹੋਡੀ ਕਹਿੰਦੇ ਆ ਜਿੱਦੀ ਨੂੰ। ਸਤਿਗੁਰੂ ਜੀ ਨੇ ਮੈਨੂੰ ਦੱਸਿਆ ਕਿ ਇਹ ਹੰਕਾਰ ਮੂਰਖ ਹੈ, ਜਿੱਦੀ ਹੈ। ਹੰਕਾਰ ਮਨੁੱਖ ਨੂੰ ਮੂਰਖ ਤੇ ਜਿੱਦੀ ਬਣਾ ਦਿੰਦਾ। ਉਹ ਆਪਣੇ ਹੰਕਾਰ ਵਿੱਚ ਗੱਲ ਨੂੰ ਛੇਤੀ ਛੇਤੀ ਮੰਨਣ ਨੂੰ ਤਿਆਰ ਨਹੀਂ ਹੁੰਦਾ।
ਇਹ ਨੀਕਰ ਘਰ ਕਹੀ ਨਾ ਜਾਏ। ਹੁਣ ਇਹ ਹੰਕਾਰ ਬੇਘਰਾ ਹੋ ਗਿਆ ਤੇ ਮੇਰੇ ਅੰਦਰ ਇਹਨੂੰ ਕੋਈ ਟਿਕਾਣਾ ਮਿਲਦਾ ਹੀ ਨਹੀਂ ਹੈ, ਹਉਮੈ ਨੂੰ ਕੋਈ ਟਿਕਾਣਾ ਨਹੀਂ ਹੈ ਮੇਰੇ ਅੰਦਰ। ਹਮ ਗੁਰ ਰਾਖ ਲੀਏ ਲਿਵ ਲਾਏ। ਪ੍ਰਭੂ ਚਰਨਾਂ ਦੀ ਲਗਨ ਪੈਦਾ ਕਰਕੇ ਸਤਿਗੁਰੂ ਜੀ ਨੇ ਮੈਨੂੰ ਇਹ ਹੰਕਾਰ ਤੋਂ ਵੀ ਬਚਾ ਲਿਆ ਹੈ। ਇਨ ਲੋਗਨ ਸਿਉ ਹਮ ਭਏ ਬੈਰਾਈ। ਇਹਨਾਂ ਕਾਮ ਕ੍ਰੋਧ ਹੰਕਾਰ ਆਦਿਕਾਂ ਨਾਲੋਂ ਮੈਂ ਬੇਵਾਸਤਾ ਹੋ ਗਿਆ, ਭਾਵ ਖਹਿੜਾ ਛੱਡ ਦਿੱਤਾ। ਏਕ ਗ੍ਰੇਹ ਮੈਂ ਦੋਇ ਨਾ ਖਟਾਈ। ਇੱਕੋ ਸਰੀਰ ਘਰ ਵਿੱਚ ਦੋਹਾਂ ਧਿਰਾਂ ਦਾ ਮੇਲ ਨਹੀਂ ਹੋ ਸਕਦਾ। ਆਏ ਪ੍ਰਭ ਪੈ ਅੰਚਰ ਲਾਗ। ਮੈਂ ਆਪਣੇ ਗੁਰੂ ਦੇ ਲੜ ਲੱਗ ਕੇ ਹੁਣ ਮਾਲਕ ਦੇ ਦਰ ਤੇ ਆ ਗਿਆ, ਪ੍ਰਭੂ ਦੇ ਦਰ ਤੇ ਆ ਗਿਆ। ਕਰੋ ਤਪਾਵਸ ਪ੍ਰਭ ਸਰਬਾਗ। ਤੇ ਮੈਂ ਅਰਦਾਸ ਕਰਦਾ ਹਾਂ, ਹੇ ਸਰਵੱਗ ਮਾਲਕ, ਤੂੰ ਆਪ ਹੀ ਨਿਆਂ ਕਰਨ ਵਾਲਾ ਹੈ। ਪ੍ਰਭ ਹੱਸ ਬੋਲੇ ਕੀਏ ਨਿਆਏ। ਫਿਰ ਪ੍ਰਭੂ ਜੀ ਨੇ, ਮਾਲਕ ਜੀ ਨੇ ਹੱਸ ਕੇ ਆਖਣ ਲੱਗੇ, ਅਸਾਂ ਨਿਆਂ ਕਰ ਦਿੱਤੇ ਹਨ। ਸਗਲ ਦੂਤ ਮੇਰੀ ਸੇਵਾ ਲਾਏ। ਕਿ ਮਾਲਕ ਨੇ ਕਾਮ ਆਦਿਕ ਸਾਰੇ ਵੈਰੀ ਮੇਰੀ ਸੇਵਾ ਵਿੱਚ ਲਾ ਦਿੱਤੇ ਹਨ, ਭਾਵ ਮੇਰੀ ਸੇਵਾ ਕਰਦੇ ਹਨ। ਤੂੰ ਠਾਕਰ ਇਹ ਗ੍ਰਿਹ ਸਭ ਤੇਰਾ। ਇਹ ਸਰੀਰ ਘਰ ਤੇਰਾ ਹੈ ਅਤੇ ਆਪਣੇ ਹੁਣ ਇਸ ਦਾ ਮਾਲਕ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਜ਼ੋਰ ਨਹੀਂ ਪਾ ਸਕਣਗੇ, ਕਿਉਂਕਿ ਸਰੀਰ ਘਰ ਤਾਂ ਹੁਣ ਤੇਰਾ ਹੋ ਗਿਆ ਹੈ। ਕਹੋ ਨਾਨਕ ਗੁਰ ਕੀਆ ਨਵੇਰਾ। ਲਾਸਟ ਪੰਕਤੀ ਵਿੱਚ ਸਤਿਗੁਰੂ ਮਹਾਰਾਜ ਕਹਿੰਦੇ ਕਿ ਗੁਰੂ ਨੇ ਤਾਂ ਇਹ ਫੈਸਲਾ ਕਰ ਦਿੱਤਾ ਹੈ, ਗੁਰੂ ਜੀ ਨੇ ਕਿਰਪਾ ਕਰ ਦਿੱਤੀ ਹੈ, ਬਖਸ਼ਿਸ਼ ਕਰ ਦਿੱਤੀ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।